ਇਹ ਕੱਲ ਦੀ ਗੱਲ ਆ 2 12 2025 ਦੀ ਤੇ ਕੋਈ ਇੱਕ ਡਰਾਈਵਰ ਆ ਪੁਤਰਾ ਉਹ ਰਸਤਾਂ ਤੋਂ ਲਿਆ ਕੇ ਪਠਾਨਕੋਟ ਨੂੰ ਜਾ ਰਿਹਾ ਤੇ ਬਾਈਪਾਸ ਸ਼ਾਮਪੁਰੇ ਲੱਗੇ ਰੋਡ 'ਤੇ ਲੱਗੇ ਕੁਝ ਵਿਕਤੀਆਂ ਨੇ ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਕੁਲਕੋ ਦੁਖਿਆਰੀ ਬੱਚੀਆਂ ਵੇਖ ਕੇ ਉਹਨੇ ਰੋਕ ਲਿਆ ਤੇ ਜਦੋਂ ਉਹਨੂੰ ਮਿਲਤੀਆਂ ਨੇ ਗੱਲ ਸੁਣੀ ਤੇ ਉਹਨਾਂ ਦੋ ਮੁੰਡੇ ਪਿੱਛੋਂ ਆ ਕੇ ਤੇ ਉਹਨਾਂ ਨੇ ਕਿੱਚ ਦਿਖਾ ਕੇ ਤੇ ਪੈਸੇ ਲਏ ਕਿ ਕਿ ਇਹ ਕੁੜੀਆਂ ਨੂੰ ਅੱਗੇ ਕਰਕੇ ਉਹਨਾਂ ਨੂੰ ਬਸਾਉਣ ਦੇ ਕਰਕੇ ਕੁੜੀਆਂ ਕਰਕੇ ਜਿਹੜਾ ਡਰਾਈਵਰ ਨੇ ਰੁਕਾਇਆ ਕੁੜੀਆਂ ਨੂੰ ਫਿਰ ਉਹਨੂੰ ਬੂੜ ਹੁਣੀ ਇੱਕ ਕੰਮ ਨੂੰ ਰੁਕਾਇਆ ਉਹਨੇ ਵੇਖਿਆ ਤੇ ਕੁੜੀਆਂ ਨੇ ਜਦੋਂ ਉਹਨੇ ਉੱਥੇ ਉਤਰ ਕਰਨ ਦੀ ਗੱਲ ਕੀਤੀ ਪਿੱਛੋਂ ਦੋ ਮੁੰਡੇ ਆ ਕੇ ਉਹਨੂੰ ਕਿੱਜਾ ਕਰਦੇ ਪੈ। ਸਾਡੇ ਤੱਕ ਮੇਰੇ ਦੌਰਾਨ ਮੇਰੇ ਪੀੜ੍ਹ ਦੇ ਦੌਰਾਨ ਤੇ ਪਹਿਲਾ ਹੀ ਹੈ ਵੈਸੇ ਕਾਫੀ ਇਹਨਾਂ ਵੀ ਪੰਜਾਬ ਚ ਹੋ ਚੁੱਕੇ ਨੇ। ਕਿਸੇ ਮਾਮਲੇ ਇਹ ਸਾਰੇ ਜਿਹੜੇ ਆ ਚਾਰ ਬੰਦੇ ਆ ਇਹ ਸਾਰੇ ਡਰੱਗ ਡੇਕਾ। ਟਿਵੀ ਤੇ ਹਾਈਵੇ ਤੇ ਜਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਉੱਥੇ ਕੀ ਕਾਰਨ ਲੱਗਦੀ ਕਿ ਜਿਹੜੇ ਆ ਚਾਰ ਜਣੇ ਇਹ ਸਾਰੇ ਡਰੱਗ ਡੇਕਾ ਉਹਨਾਂ ਤੇ ਐਨਡੀਪ ਇਹ ਇਹਨਾਂ ਦਾ ਪ੍ਰੋਫੈਸ਼ਨ ਇਹ ਹੋਈ ਆ ਤੇ ਇਹ ਰਿਮਾਂਡ ਦੇ ਦੌਰਾਨ ਹੋ ਰਹੀ ਹੈ ਅਸੀਂ ਫਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟ੍ਰੈਪ ਹੋਏ ਕੀ ਇਹ ਸਾਰਾ ਇਹਨਾਂ ਦੇ 20 ਤੋਂ 25 ਸਾਲ ਇਹਨਾਂ ਨੂੰ ਸੁਚੇਨੀ ਇੱਠੇ ਨਸ਼ਾ ਕਰਦੇ ਦੱ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਤੇ ਫਿਰ ਇਕੱਠੇ ਨਸ਼ਾ ਕਰਦੇ ਨੇ ਇਹੋ ਇਹਨਾਂ ਦੀ ਚੇਨ ਹੈ ਇਹੋ ਕੁਝ ਅੰਕਿਤੋਂ ਨਸ਼ੇ ਦੀ ਪੂਰਤੀ ਵਾਸਤੇ ਜਿੱਥੋਂ ਨਸ਼ਾ ਇਕੱਠੇ ਕਰਦੇ ਆ ਉਸ ਤੋਂ ਇਹਨਾਂ ਦਾ ਵਾਪਸ ਕੋਈ ਰਮੇਸ਼ਵਰ ਮੱਜੀ ਜੰਤਾ ਤੇ ਫਿਰ ਇਹ ਪਲਾਨ ਕਰਕੇ ਇਹਨਾਂ ਨੇ ਹਨੀ ਟ੍ਰੈਪ ਕਰ ਦਿੱਤੇ ਲੁਕਾਉਂਦੇ ਨੇ ਇਹ ਕੱਲ ਦੀ ਗੱਲ ਆ 2 12 2025 ਦੀ ਤੇ ਕੋਈ ਇੱਕ ਡਰਾਈਵਰ ਆ ਪੁਤਰਾ ਉਹ ਰਸਤਾਂ ਤੋਂ ਲੇ ਅੱਗੇ ਪਠਾਨਕੋਟ ਨੂੰ ਜਾ ਰਿਹਾ ਤੇ ਬਾਈਪਾਸ ਸ਼ਾਮਪੁਰੇ ਲੱਗੇ ਰੌਟਾਂ 'ਤੇ ਲੱਗੇ ਕੁਝ ਵਿਕਤੀਆਂ ਨੇ ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਕਿਹੜੀ ਦੁਖਿਆਰੀ ਕੱਤੀਆਂ ਵੇਖ ਕੇ ਉਹਨੇ ਰੋਕ ਲਿਆ ਤੇ ਜਦੋਂ ਉਹਨੂੰ ਮੀਟੀਆਂ ਨੇ ਗੱਲ ਸੁਣੀ ਤੇ ਉਹਨਾਂ ਦੋ ਮੁੰਡੇ ਪਿੱਛੇ ਆ ਕੇ ਤੇ ਉਹਨਾਂ ਨੇ ਕਿੱਚ ਦਿਖਾ ਕੇ ਤੇ ਪੈਸੇ ਲਏ ਕਿ ਕਿ ਇਹ ਕੁੜੀਆਂ ਨੂੰ ਅੱਗੇ ਕਰਕੇ ਉਹਨਾਂ ਨੂੰ ਬਸਾਉਣ ਦੇ ਕਰਕੇ ਕੁੜੀਆਂ ਕਰਕੇ ਜਿਹੜਾ ਡਰਾਈਵਰ ਨੇ ਰੁਕਿਆ ਕੁੜੀਆਂ ਨੂੰ ਬੋਰ ਹੋਣੀ ਇੱਕ ਕੰਮ ਨੂੰ ਨੇ ਰੁਕਿਆ ਨੇ ਵੇਖਿਆ ਤੇ ਕੁੜੀਆਂ ਨੇ ਜਦੋਂ ਉਹਨੇ ਉੱਥਲੀ ਉਤਰ ਕਰਨ ਦੀ ਗੱਲ ਕੀਤੀ ਤਾਂ ਪਿੱਛੋਂ ਲੋਕ ਮੰਡੇ ਆ ਕੇ ਰੁਕੇ ਚਿਰਾਗ ਤੇ ਬਹਿ ਗਏ ਸਮਝ ਤੱਕ ਮੇਰੇ ਦੌਰਾਨ ਮੇਰੇ ਪੀਰੀਅਡ ਦੇ ਦੌਰਾਨ ਤੇ ਪਹਿਲਾ ਹੀ ਹੈ ਵੈਸੇ ਕਾਫੀ ਇਹਨਾਂ ਵੀ ਪੰਜਾਬ ਚ ਹੋ ਚੁੱਕੇ ਨੇ ਕਿਸੇ ਮਾਮਲੇ ਜਿਹੜੇ ਸਾਰੇ ਜਿਹੜੇ ਆ ਚਾਰ ਬੰਦੇ ਆ ਇਹ ਸਾਰੇ ਡਰੱਗ ਦੇ ਆ ਡੀਵੀ ਤੇ ਹਾਈਵੇ ਦੇ ਜਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਨੇ ਕੀ ਕਾਰਨ ਲੱਗਦਾ ਜਿਹੜੇ ਆ ਚਾਰ ਜਣੇ ਇਹ ਸਾਰੇ ਡਰੱਗ ਦੇ ਹੁੰਦੇ ਆ ਉਹਨਾਂ ਤੇ ਐਨਡੀਪੀਐਸ ਦੇ ਬੱਚੇ ਵੀ ਦਰਜ ਨੇ ਇਹ ਇਹਨਾਂ ਦਾ profession ਇਹ ਹੋਈ ਆ ਤੇ ਇਹ ਰਿਮਾਂਡ ਦੇ ਦੌਰਾਨ ਹੋ ਰਹੀ ਹੈ ਅਸੀਂ ਫਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟ੍ਰੈਪ ਹੋਏ ਕੀ ਇਹ ਸਾਰਾ ਇਹਨਾਂ ਦੇ 20 ਤੋਂ 25 ਸਾਲ ਇਹਨਾਂ ਦਾ ਸੂਚਨੀਏ ਇਕੱਠੇ ਨਸ਼ਾ ਕਰਦੇ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਤੇ ਫਿਰ ਇਕੱਠੇ ਨਸ਼ਾ ਕਰਦੇ ਨੇ ਇਹੋ ਇਹਨਾਂ ਦੀ ਚੇਨ ਹੈ ਇਹੋ ਕੁਝ ਅੰਕਿਤੋਂ ਨਸ਼ੇ ਦੀ ਪੂਰਤੀ ਵਾਸਤੇ ਜਿੱਥੋਂ ਨਸ਼ਾ ਇਕੱਠੇ ਕਰਦੇ ਆ ਉਹ ਤੋਂ ਇਹਨਾਂ ਦਾ ਆਪਸ ਵਿੱਚ ਗੁਰਮੀਸ਼ਰ ਮੱਜੀ ਜਾਂਦਾ ਤੇ ਫਿਰ ਇਹ ਪਲਾਨ ਕਰਕੇ ਇਹਨਾਂ ਨੇ ਹਨੀ ਟ੍ਰੈਪ ਕਰਦੇ ਲੋਕਾਂ ਨੂੰ